ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਤੁਹਾਡਾ ਇਹਦੇ ਨਵੇਂ vlog ਦੇ ਵਿੱਚ। ਤੇ ਮੈਂ ਆਇਆ ਆਪਣੇ brother ਕੋਲ ਇੱਥੇ ਰੋਪੜ, ਭੱਠਾ ਸਾਹਿਬ ਗੁਰਦੁਆਰਾ, ਇੱਥੇ ਡਿਊਟੀ ਕਰਦੇ brother ਹੋਣੀ। ਤੇ ਛੁੱਟੀਆਂ ਹੈਗੀਆਂ ਤੇ ਮੈਂ ਚੱਲ ਦੋ ਚਾਰ ਦਿਨ ਹੋ ਆਉਂਦੇ ਉਹਨਾਂ ਕੋਲ। ਤੇ ਆਹ ਮੇਰਾ brother ਆ, ਆਹ ਮਟਕੋ ਸਾਡੀ ਗੁਰਮੇਹਰ ਕੌਰ। ਕਿੰਨੇ ਚਿਰ ਦੀ ਹੋ ਗਈ ਹੈ? ਹੋ ਗਈ 5 ਮਹੀਨੇ ਦੀ? 6 ਮਹੀਨੇ ਦੀ ਹੋ ਗਈ ਹੈ। ਤੇ ਇਹਨਾਂ ਨੇ ਆਉਂਦਿਆਂ ਅੱਜ ਥੋੜਾ ਪ੍ਰੋਗਰਾਮ ਬਣਾਇਆ ਪੀਜ਼ੇ ਦਾ। ਤੇ ਪੀਜ਼ਾ ਬਹੁਤ ਸਵਾਦ ਬਣਨ ਡਿਆ, ਕਹਿ ਲਓ ਵੀ ਮਟੀਰੀਅਲ ਮਟੂਰੀਅਲ ਵਧੀਆ ਪਾਇਆ ਇਹਨਾਂ ਨੇ, ਪੂਰਾ ਹੈਵੀ ਰੱਖਿਆ ਇਹ ਕੰਮ। ਤੇ ਤੁਹਾਨੂੰ ਦਿਖਾਉਂਦੇ ਆ ਹੁਣੇ। ਲਓ ਜੀ, ਬੇਸ ਦੇ ਉੱਪਰ ਪਹਿਲਾਂ ਪੈਣੀ ਆ ਪੀਜ਼ਾ ਸੌਸ। ਤੇ ਆਪਾਂ
ਫਿਰ ਟੋਮੈਟੋ ਸੌਸ।
Tomato sauce.
ਥੋੜ੍ਹੀ ਜਿਹੀ।
ਲਓ ਜੀ, ਪੀਜ਼ੇ ਦਾ ਤੁਸੀਂ ਮਟੀਰੀਅਲ ਵੇਖੀ ਜਾਓ ਹੁਣ ਕੀ ਕੀ ਪੈਂਦਾ। ਇਦਾਂ ਇਹਨੂੰ ਮਿਕਸ ਕਰ ਦੇਣਾ।
ਹੁਣ ਆਪਾਂ ਪਾਵਾਂਗੇ ਇਹਦੇ ਉੱਤੇ ਚੀਜ਼।
ਲਓ ਜੀ, ਚੀਜ਼ ਪੈਣ ਲੱਗੀ ਜੀ ਉੱਤੇ। ਅੱਛਾ, ਥੱਲੇ ਵੀ ਪਾਉਣੀ ਹੈ ਤੇ ਉੱਤੇ ਵੀ?
ਯੈਸ।
ਪੈਕਟ ਇੱਕ ਹੋਰ ਹੈਗਾ ਨਾ ਇਹ?
ਹਾਂ, ਹਾਂ, ਖੋਲ ਲਿਆ।
ਹਾਂ। ਵਾਹ। ਅੱਗੇ।
ਪਾਵਾਂਗੇ ਆਪਾਂ ਮਟੀਰੀਅਲ।
ਲਓ ਜੀ, ਮਟੀਰੀਅਲ ਪੈਣ ਲੱਗ ਪਿਆ। ਉੱਤੇ ਪਹਿਲਾਂ ਪਾਏ ਪਿਆਜ਼, ਉੱਤੇ ਪਨੀਰ, ਵਿੱਚੇ ਹੀ
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ। ਬਾਜ਼ਾਰ ਨਾਲੋਂ ਤਾਂ ਕਿਤੇ ਸਸਤਾ ਪੈਂਦਾ। ਮੰਗਾਈ ਦਾ ਵਾ 350-400 ਦਾ।
ਸਹੀ।
ਤੇ ਇੱਕ ਇੱਕ ਪੀਸ ਨਹੀਂ ਆਉਂਦਾ ਸਾਰਿਆਂ ਨੂੰ।
ਸੋ ਅੱਜ ਰੱਜ ਕੇ ਖਾਧਾ।
ਚਾਰ ਬਣ ਜਾਣੇ ਇੱਥੇ, ਕਿੰਨੇ ਘੱਟ ਪੈਸੇ ਬਣ ਜਾਣੇ।
ਫਿਰ ਆਪਾਂ ਪਾਉਣੇ ਸਵੀਟ ਕੋਰਨ।
ਸਵੀਟ ਕੋਰਨ ਪੈ ਜਾਂਦੇ। ਕੰਮ ਖੁੱਲ੍ਹਾ ਹੀ ਆ ਇੱਥੇ, ਕੋਈ ਹੱਥ ਤੰਗੀ ਨਹੀਂ ਹੈਗੀ ਇਹਦੇ ਵਿੱਚ। ਮਾਨਸੀ, ਵੀਡੀਓ ਚੱਕਰ 'ਚ ਕਿਤੇ ਜ਼ਿਆਦਾ ਨਾ ਸੁੱਟਦੀ।
ਨਹੀਂ, ਮੈਂ ਕਿਹਾ ਉਹ ਦੂਜਾ ਬੇਸ ਵੀ ਬਣ ਜਾਣਾ ਨਾ। ਇੰਨੇ ਕੁ ਵੀ ਕੀ ਰੱਖਣੇ। ਫਿਰ ਇਹਦੇ ਉੱਤੇ ਚੀਜ਼।
ਇਹ ਚੀਜ਼ ਹੋਰ ਪੈਣੀ ਉੱਤੇ, ਵੇਖੀ ਜਾਓ ਤੁਸੀਂ ਬਣਦਾ ਕੀ ਇਹਦਾ। ਸਰਦੀਆਂ ਆ ਨਾ, ਤੇ ਇਹਨੂੰ ਪੂਰਾ ਕਵਰ ਕਰਨਾ ਵੀ ਇਹਨੂੰ ਠੰਡ ਨਾ ਲੱਗੇ।
ਸਾਈਡਾਂ ਤੋਂ ਬਾਅਦ 'ਚ ਇਕੱਠਾ ਕਰ ਲੈਣਾ। ਫਿਰ ਆਪਾਂ ਇਹਦੇ ਉੱਤੇ ਪਾ ਦੇਣੇ ਮਸਾਲੇ, ਚਿਲੀ ਫਲੇਕਸ।
ਲਓ ਜੀ, ਇਹ ਕਿਹੜਾ ਕਿਹੜਾ ਮਸਾਲਾ?
Chilli flakes.
Chilli flakes,
ਹਾਂ, ਪੀਜ਼ੇ ਵਾਲੇ ਮਸਾਲੇ ਹੀ ਹੈ।
ਠੀਕ ਹੈ। ਲਓ ਜੀ, ਇਹ ਕੀ?
ਇਹ ਉਹੀ ਵਾਲਾ ਔਰਗੈਨੋ।
ਅੱਛਾ,
ਚਲੋ, ਬੇਸ ਤਿਆਰ। ਹੁਣ ਸਾਈਡਾਂ ਤੋਂ ਜਿਹੜਾ ਪਿਆ ਇਹਨੂੰ ਚੱਕ।
ਆ ਇੱਕ ਪੀਜ਼ੇ ਹੋਰ ਦਾ ਮਟੀਰੀਅਲ ਪਿਆ ਅਜੇ।
ਹਾਂ, ਇਹਨੂੰ ਇੱਕ ਮਿੰਟ ਚੱਕਣ ਲੱਗੀ ਹੁਣ। ਦੂਜਾ ਬੇਸ।
ਅੱਛਾ, ਹੁਣ ਮੈਂ ਚੱਕਣ ਲੱਗੀ ਹੈ। ਇਹ ਆ ਗਿਆ ਇਧਰ ਬੈੱਡ ਤੇ, ਇਹਨੂੰ ਆਈ ਹੈ ਨੀਂਦ। ਹੁਣ ਦੂਜਾ ਬੇਸ ਵੀ ਉੱਥੇ ਤਿਆਰ ਹੋਣਾ, ਜਿਹੜੀ ਮੈਂ ਵਿਖਾਉਣਾ ਤੁਹਾਨੂੰ, ਠੀਕ ਹੈ। ਲਓ ਜੀ, ਪੀਜ਼ੇ ਦਾ ਬੈੱਡ ਆ ਗਿਆ ਤੇ ਉਹਨੂੰ ਪੀਜ਼ੇ ਦੇ ਬੈੱਡ ਤੇ ਪਾ ਕੇ ਤੇ ਉਹਨੂੰ ਆਪਣੇ ਕਮਰੇ 'ਚ ਵਾੜ ਦੇਣਾ। ਵਾਹ, ਵੱਡੇ ਬੈੱਡ ਤੇ ਉਹਨੂੰ ਪਾਉਣਾ ਦੂਜੇ ਨੂੰ। ਲਓ ਜੀ,
ਗਰਮ ਨਾ।
ਇਸ ਤੋਂ ਬਾਅਦ ਜਾਣਗੇ ਆਪਾਂ ਆਪਣੇ ਰੂਮ 'ਚ। ਆਓ ਓਏ ਓਏ ਯਾਰ, ਕੀ ਕਰੀ ਜਾਂਦਾ ਆ? ਲਓ ਜੀ, ਇੱਕ ਮਿੰਟ, ਇੱਕ ਮਿੰਟ ਪੁੱਤ, ਇੱਕ ਮਿੰਟ ਬਸ।
ਜਨਤਾ ਬੈਠੀ ਹੈ, ਨਿਊਡਲ ਖਾ ਕੇ ਹਟੇ ਆ, ਬਹੁਤ ਸਵਾਦ।
ਲਓ ਜੀ, ਇਧਰ ਪੀਜ਼ਾ ਤਿਆਰ ਹੋ ਰਿਹਾ ਹੈ ਪੀਜ਼ਾ। ਇੱਧਰ ਦੇਖੋ ਜਰਾ ਮਾੜਾ ਜਿਹਾ। ਓਏ ਹੋਏ ਹੋਏ, ਵਾਹ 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 ਵਾਹ। ਇੱਧਰ ਵੀਡੀਓ ਕਾਲ ਕਰਕੇ ਕਈਆਂ ਨੇ ਮੂੰਹ 'ਚ ਪਾਣੀ ਵੀ ਲੈ ਆਉਂਦੇ ਆ। ਤੇ ਬਾਕੀ ਤੁਹਾਨੂੰ ਜਦੋਂ ਬਣਦਾ ਨਾ, ਉਦੋਂ ਤੁਹਾਨੂੰ ਦਿਖਾਉਂਦੇ ਆ।
ਦਿਖਾ ਦੋ ਵੀਡੀਓ ਕੋਲ।
ਪੀਜ਼ਾ ਛਕ ਲਓ ਵੀ, ਬਣ ਗਿਆ, ਤਿਆਰ ਹੋ ਗਿਆ, ਰੈਡੀ ਪੀਜ਼ਾ। ਯਾਰ, ਉਹ ਚੀਜ਼ ਚੋਂ ਹੋ ਰਿਹਾ ਉਹ ਚੋਂ।
ਲਓ ਜੀ, ਪੀਜ਼ਾ ਹੋ ਗਿਆ ਰੈਡੀ, ਚੈੱਕ ਕਰੋ ਹੁਣ ਤੇ। ਓ
ਹਾਂ, ਥੱਲੇ ਕਰਨਾ।
ਹਾਂ ਹਾਂ, ਕਰਦੇ।
ਵਾਹ, ਮਨਪ੍ਰੀਤ
ਸ਼ਾਬਾਸ਼।
ਐਂਡ ਕਰਾਤੀ ਪੂਰੀ। ਪਾਤਾ ਮਸਾਲਾ ਮਸੂਲਾ ਜਿਹਾ ਉੱਤੇ।
ਹਾਂ, ਚਿੱਲੀ ਫਲੈਕਸ ਵਗੈਰਾ ਪਾ।
ਬਾਕੀ ਹੁਣ ਤੁਹਾਨੂੰ ਖਾ ਕੇ ਦੱਸਦੇ ਆ ਕਿੱਦਾਂ ਦਾ।
ਇੱਧਰ ਨੂੰ ਕਰੋ।
ਕਟਿੰਗ ਕਰੋ।
ਇੱਥੇ ਲਿਆ, ਫੜੋ।
ਤੇ ਨਾਲ ਹੀ ਪਲੇਟ।
ਇੱਥੇ ਨਹੀਂ, ਇੱਧਰ ਕਰ ਲਓ।
ਲਓ ਜੀ, ਪੀਜ਼ਾ ਕਟਿਆ ਜਾ ਰਿਹਾ ਹੁਣ।
ਇਹਨੂੰ ਕਰਨਾ ਕਟਿੰਗ।
ਮੈਂ ਫੜਾਂ?
ਹਾਂ, ਇਹਨੂੰ ਕਟਿੰਗ ਕਰੋ।
ਆ ਦੇਖ ਲਓ ਭਾਈ ਪੀਜ਼ਾ।
ਲਓ ਜੀ, ਦੋ ਪੀਸ ਕਰਤੇ ਆ, ਹੁਣ ਚੌਥਾ ਪੀਸ।
ਦੋ ਹੀ ਬਹੁਤ ਆ।
ਨਹੀਂ, ਚਾਰ ਕਰਨੀ ਇਹਦੇ ਨਾਲ ਜੋੜ ਕੇ।
ਨਹੀਂ ਨਹੀਂ, ਚਾਰ ਕਰਦੇ ਆ। ਲਓ ਜੀ, ਇਹਨਾਂ ਨੇ ਪੀਜ਼ਾ ਮੇਰੇ ਤੋਂ ਹੀ ਕਟਾਇਆ ਜੇ ਆ ਕੇ।
Happy birthday.
You
ਚਲੋ ਤੇ ਹਾਂ ਹਾਂ ਹਾਂ
ਵੇਖ ਹੋ ਗਿਆ। ਹੱਥ ਪਰੇ ਕਰ, ਉਂਗਲੀ ਨਾ ਵਿੱਚ ਆ ਜੇ ਕਿਤੇ।
ਚਲੋ
ਨਿਆਣਿਆਂ ਨੂੰ ਨਾ ਦਿਖਾਓ ਵੀਡੀਓ ਕਾਲ 'ਚ, ਮੁੜ ਕੇ ਮੈਂ ਤਾਂ ਇੱਥੇ ਆ, ਇੱਥੇ ਤੁਹਾਡੇ ਦੁਆਲੇ ਹੋ ਜਾਣਾ ਇਹਨਾਂ ਨੇ।
ਚਲੋ
ਅੱਛਾ
ਆ ਲਓ,
ਆ ਲਓ।
ਲਓ ਜੀ, ਮੈਂ ਕਹਿੰਦਾ ਵੀ
ਆ ਵੇਖੋ, ਆ ਦੇਖੋ, ਆ ਬ੍ਰੈਡ ਵੇਖੋ ਉਧਰ ਕਰਦੇ।
ਚੱਲ ਖਾ, ਚੁੱਕ ਕੇ ਪਾ ਹਾਂ ਗਰਮ ਗਰਮ ਮੂੰਹ ਜਰਾ।
ਕਰੋ ਫਰਾਈ।
ਮਸਾਲਾ ਪਾਣਾ ਹੈ ਨਾ।
ਓਏ
ਹੂੰ
ਕਿੱਦਾਂ ਫਿਰ ਗੱਲਬਾਤ ਪੂਰੀ ਐਂਡ ਕਰਾਤੀ ਫਿਰ, ਇੰਨੀ ਮਿਹਨਤ ਲੱਗੀ, ਗੱਲਬਾਤ ਤੇ ਬਣਨੀ ਆ ਫਿਰ।
ਗੱਲਬਾਤ ਆ।
ਲਓ ਜੀ, ਹੁਣ ਮੇਰੀ ਵਾਰੀ ਜੀ।
ਦੇਖ ਲਓ ਭਾਈ, ਖਾਣ ਲੱਗੇ ਆ। ਬੜੇ ਸੈਡ ਜਿਹਾ ਹੋ ਗਏ ਕਹਿਣ ਦੇ। ਓਕੇ,
ਵਾਕਈ ਯਾਰ
ਹੂੰ
ਬਾਹਰ ਨਾਲੋਂ ਸਹੀ ਹੈ ਨਾ,
ਸਾਫ ਸੁਥਰਾ ਕੰਮ, ਨਾਲੇ ਬਾਜ਼ਾਰ ਨਾਲੋਂ ਕਿਤੇ ਵਧੀਆ, ਵਾਕਿਆ ਟੇਸਟ ਪੂਰਾ
ਹਨਾ?
ਐਂਡ ਕਰਾਤੀ। ਹੁਣ ਮੈਂ ਖਾ ਲਵਾਂ, ਬਾਕੀ ਬਾਅਦ ਵੇਖਦੇ ਆ। ਮਟਕੋ ਨੇ ਦੋ ਦੰਦ ਕੱਢੇ ਆ, ਥੱਲੇ ਵਾਲੇ ਉੱਪਰ ਵੀ ਕੱਢੇ ਭਲਾ?
ਨਹੀਂ ਨਹੀਂ, ਥੱਲੇ ਵਾਲੇ ਹੀ ਆ।
ਥੱਲੇ ਵਾਲੇ ਦੋ ਦੰਦ ਕੱਢੇ ਮਟਕੋ ਨੇ ਸਾਡੀ ਨੇ। ਇੱਧਰ ਦੇਖੋ,
ਆਹ ਦੇਖੋ ਦੇ ਦੰਦ ਦੋ, ਆਹ ਦੇਖੋ ਜੀ ਥੱਲੇ।
ਆ ਜੀ ਆ ਗਏ, ਨਜ਼ਰ ਆ ਗਏ। ਸ਼ਾਬਾਸ਼ ਸ਼ਾਬਾਸ਼। ਪਾਪਾ ਦੀ ਢਿੱਡੀ ਤੇ ਦਹੀਂ ਖੇਡੀਆਂ ਕਰਨ। ਨਾਲ ਨਾਲ ਵਲੌਗ ਵੇਖਣ ਦੇ ਅਸੀਂ ਆਪਣੇ। ਤੇ ਕੱਲ ਦਾ ਮੈਂ ਆਇਆ, ਕੱਲ ਰਾਤੀ ਆਇਆ ਸੀ, 9 ਸਵਾ ਨੌ ਪਹੁੰਚ ਗਿਆ ਲੱਗਦਾ,
ਨਹੀਂ ਨਹੀਂ, 8:45।
1:45 ਵਜੇ ਮੈਂ ਪਹੁੰਚ ਗਿਆ ਇੱਥੇ। ਬੱਸ ਮੈਂ ਨਾ ਏਸੀ ਬੱਸ ਲੈ ਲਈ, ਬਹੁਤ ਮੈਂ ਤੰਗ ਹੋਇਆ ਉਹ ਤੇ ਮੈਂ ਮਸਾਂ ਹੀ ਉਲਟੀ ਕਰਨ ਤੋਂ ਬਚਦਾ ਆਇਆ ਵਾਂ।
ਉਹ ਦਿਨ ਨਹੀਂ ਭੁੱਲਦੇ।
ਭਰਾਵਾ, ਜੇ ਮੈਂ ਉਲਟੀ ਕਰ ਦਿੰਦਾ ਤਾਂ ਮੈਨੂੰ ਐਕਸਟਰਾ ਪੈਸੇ ਲੈਣੇ ਮੇਰੇ ਤੋਂ।
ਮੰਮੀ ਕਹਿੰਦੇ
ਨਾ ਉੱਥੇ ਕੋਈ ਖਿੜਕੀ,
600 ਰੁਪਈਆ ਤਾਂ ਪਹਿਲਾਂ ਦਿੱਤਾ ਹੈ।
ਹੈ ਭਾਜੀ, ਮੰਮੀ ਕਹਿੰਦੇ ਖਿੜਕੀ ਖੋਲ ਲੈ ਥੋੜੀ ਜਿਹੀ।
ਨਾ ਬੰਦਾ ਖੋਲ ਸਕਦਾ।
ਆਹੋ, ਮੰਮੀ ਦਾ ਫੋਨ ਆਇਆ ਤੇ ਖਿੜਕੀ ਖੋਲ ਲਾ। ਮੈਂ ਕਿਹਾ ਇਹਦੀ ਖੁੜਕੀ ਖੁੜਕੀ ਨਹੀਂ ਖੁੱਲਦੀ, ਇੱਕੋ ਹੀ ਬੂਹਾ ਉਹਦਾ ਜਿਹੜਾ ਅੱਗੇ ਉਹ।
ਮੈਂ ਵੀ ਇਹੀ ਕਿਹਾ ਸੀ।
ਇਹ ਤੇ ਮੈਂ ਕਿਤੇ ਪਲਟ ਵੀ ਗਈ ਨਾ।
ਕਹਿੰਦੇ ਫਿਰ ਇਹ ਕਿੱਦਾਂ ਦੀ ਬੱਸ ਹੋਈ?
ਮੰਮੀ ਕਹਿੰਦੇ ਇਹ ਕਿੱਦਾਂ ਦੀ ਬੱਸ ਹੋਈ। ਬੱਸ ਮੇਰੀ ਉੱਥੇ ਚੰਗੀ ਬੱਸ ਹੋਈ ਤੇ।
ਮੈਂ ਕਿਹਾ ਸੀ ਜਲੰਧਰ ਉਤਰ ਜਾ।
ਭਰਾਵਾ 600 ਰੁਪਿਆ ਕਿਰਾਇਆ ਲੱਗਾ ਉਸ ਤੇ, ਮੈਂ ਹੁਣ ਕਿੱਧਰ ਨੂੰ ਜਾਣਾ।
ਅੰਮ੍ਰਿਤਸਰ ਤੋਂ ਜ਼ਿਆਦਾ ਲੱਗਦਾ, ਇੱਥੋਂ ਦੀ 500 ਰੁਪਏ ਦੇ ਕੇ ਅਸੀਂ ਆਏ ਸੀ ਇੱਕ ਜਣੇ ਦਾ। ਅੰਮ੍ਰਿਤਸਰੋਂ ਅਸੀਂ ਵੀ 600 ਰੁਪਇਆ ਦਿੱਤਾ ਸੀਗਾ।
ਨਹੀਂ ਨਹੀਂ, ਇੱਥੋਂ 600 ਵੀ ਦਿੱਤਾ ਆਪਾਂ, 550 ਵੀ ਦੇ ਗਏ ਆ।
ਚੱਲ ਕੋਈ ਗੱਲ ਨਹੀਂ ਹੁਣ।
ਹੂੰ।
ਕੱਲ ਦਾ ਅਸਰ ਮੇਰੇ ਅੱਜ ਤੱਕ ਰਿਹਾ। ਭਰਾਵਾ ਮੈਂ ਤੇ ਆ ਹੁਣ ਸੁੱਤਾ ਨਾ ਥੋੜਾ ਜਿਹਾ ਮੈਂ, ਤੇ ਹੁਣ ਥੋੜਾ ਸੈੱਟ ਹੋਇਆ।
ਹੂੰ।
ਜਦੋਂ ਨਾ ਮੰਮੀ ਦਾ ਫੋਨ ਆਇਆ, ਕਹਿੰਦੇ, ਉਹ ਕਹਿੰਦੇ ਨਹੀਂ ਮੈਂ ਨਹੀਂ ਉਤਰਨਾ, ਮੈਂ ਠੀਕ ਆ। ਮੈਂ ਇਹਨਾਂ ਨੂੰ ਦੱਸਿਆ, ਕਹਿੰਦੇ ਹੁਣ ਠੀਕ ਤਾਂ ਹੋਣਾ ਹੀ ਹੈ, 300 300 ਜਾਣਾ ਮੁੜ ਕੇ 150-200 ਰੁਪਏ ਉੱਧਰ ਜਾਣਾ, ਦੂਜੀ ਤੇ ਵੀ ਲੱਗਣਾ ਆ।
ਨਹੀਂ ਚਲੋ, ਪਤਾ ਕੀ ਗੱਲ ਆ, ਉਹ ਜਿਹੜੀ ਬਾਰੀਆਂ ਬੰਦ ਸਾਰੀਆਂ, ਕੋਈ ਹਵਾ ਨਹੀਂ ਆਉਣੀ।
ਹਾਂ, ਸਫੋਕੇਸ਼ਨ ਜੀ ਹੋ ਗਈ ਹੋਣੀ।
ਇਹ ਕਿਹੜਾ ਵਿੱਚ ਪਰਫਿਊਮ ਜਿਹਾ ਛਿੜਕ ਦਿੰਦੇ ਨਾ ਸੜਿਆ ਜਿਹਾ, ਤੇ ਉਹ ਮੈਨੂੰ ਬੜਾ ਚੜਦਾ, ਉਹਨੇ ਤੰਗ ਕੀਤਾ ਜ਼ਿਆਦਾ। ਹੁਣ ਨਹੀਂ ਮੈਂ ਕਦੀ ਜ਼ਿੰਦਗੀ 'ਚ ਨਹੀਂ ਮੈਂ ਕਦੀ ਦੂਜੀ ਬੱਸ 'ਚ ਆਉਂਦਾ, ਭਾਵੇਂ ਗਰਮੀਆਂ ਹੋਣ ਭਾਵੇਂ ਸਰਦੀਆਂ।
ਬੱਸ ਪੂਰੀ ਭਾਜੀ। ਗਰਮੀਆਂ 'ਚ ਨਹੀਂ ਭਾਜੀ, ਗਰਮੀਆਂ 'ਚ ਸਹੀ ਹੈ, ਏਸੀ ਚੱਲਦਾ ਹੁੰਦਾ ਨਾ।
ਹੂੰ।
ਇਸ ਵਾਰੀ ਤਾਂ ਅਸੀਂ ਜਦੋਂ ਹੁਣ ਆਏ ਆ ਉਦੋਂ ਸਾਨੂੰ ਵੀ ਬੜੀ
ਆਹ ਦੇਖ ਕੀ ਕਰਦੀ ਇਹ ਖਾ ਕੇ ਪਾਈਆ ਪਨੀਰ ਤੇ ਹੁਣ ਡਈ ਆ ਹੱਥ।
ਐ ਪੀ ਐ। ਹਾਂ।
ਆ। ਹੁਣ ਮੈਂ ਇਹ ਬੇਸ ਪੂਰਾ ਹੈਵੀ ਹੋਣਾ ਜੇ, ਮੈਂ ਪੂਰਾ ਮਟੀਰੀਅਲ ਪਾ ਰਹੀ ਹਾਂ ਹੁਣ ਇਹਨੂੰ ਮੈਂ ਰੱਖਣਾ ਕਿੱਥੇ ਸਮਾਨ। ਸ਼ਿਮਲਾ ਮਿਰਚ ਵੀ ਦੇਖੋ, ਚਾਰ ਪੀਜ਼ਿਆਂ 'ਚ ਭਾਜੀ ਇੱਕ ਲੱਗੀ।
ਛੱਡ ਦੇ। ਹਾਂ।
ਹਾਂ, ਇੱਕ ਪਈ, ਇੱਕ ਹੀ ਕੱਟੀ ਮੈਂ।
ਲੈ, ਚਾਰ ਪੀਜ਼ਿਆਂ ਦੇ ਵਿੱਚ ਇੱਕ ਸ਼ਿਮਲਾ ਮਿਰਚ ਲੱਗੀ ਏ। ਹਿਸਾਬ ਲਾ ਲਓ ਕਿੰਨਾ ਹੈਵੀ ਹੋਊਗਾ ਉਹ।
ਇੰਨੀ ਨੌਲੇਜ, ਇੰਨੀ ਨੌਲੇਜ।
ਨਹੀਂ, ਮੈਂ ਤਾਂ ਭਾਜੀ ਨੂੰ ਦੱਸਣ ਡਈ ਸੀ।
ਕਿੰਨਾ ਹੈਵੀ ਹੋਊਗਾ ਉਹ। ਪਰ ਨਹੀਂ, ਹੋਰ ਕਿੰਨਾ ਮਟੀਰੀਅਲ ਪਿਆ ਵਾ, ਉਹ ਤਾਂ ਤੁਸੀਂ ਲਾਈਵ ਵੇਖ ਹੀ ਲਿਆ ਆ। ਉਹ ਯਾਰ ਕੱਲ ਕਿੱਥੇ ਜਾਣਾ ਆਪਾਂ ਘੁੰਮਣ ਫਿਰ?
ਦੇਖਦੇ ਹਾਂ ਕੱਲ ਨੂੰ, ਇਹ ਨਾ ਹੋਵੇ ਮੀਂਹ ਆ ਜੇ।
ਨਹੀਂ ਆਂਦਾ।
ਐਵੇਂ ਮੀਂਹ ਆ ਜੇ। ਏਦਾਂ ਨਾ ਕਹਿ ਮੈਂ ਐਡੀ ਦੂਰੋਂ ਆਇਆ। ਮਟਕੋ ਮੇਰੇ ਕੋਲ ਬੈਠੀ ਆ, ਰੋਈ ਜਾਂਦੀ ਆ, ਮੈਨੂੰ ਲੱਗਦਾ ਇਹਨੂੰ ਭੁੱਖ ਲੱਗੀ ਆ। ਆਹ ਦੇਖੋ, ਮੰਮਾ ਵੱਲ ਵੇਖ ਕੇ ਹੱਸਦੀ ਆ, ਮੇਰੇ ਵੱਲ ਵੇਖ ਕੇ ਤਾਂ ਗੁੱਸੇ 'ਚ ਵੇਖਦੀ ਆ। ਆਵੇ। ਹੂੰ, ਚੱਲ ਚੱਲ ਚੱਲ, ਚੱਲੇ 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 ਚੱਲੇ। ਚਲੋ ਦੋ ਵੀਰ ਦੋ ਤੈਨੂੰ।
ਆ ਜਾ।